Sarbjit sangrurvi ਦੀ ਰਚਨਾ। ਤੇਰੇ ਪਿੱਛੇ ਸੀ ਘੁੰਮਦਾ ਰਹਿੰਦਾ, ਉਹ ਤਾਂ ਵਾਂਗ ਸ਼ੁਦਾਈਆਂ, ਉਹ ਤਾਂ ਵਾਂਗ ਸ਼ੁਦਾਈਆਂ। ਤੇਰੇ ਪਿੱਛੇ ਸੀ ਘੁੰਮਦਾ ਰਹਿੰਦਾ, ਉਹ ਤਾਂ ਵਾਂਗ ਸ਼ੁਦਾਈਆਂ, ਉਹ ਤਾਂ ਵਾਂਗ ਸ਼ੁਦਾਈਆਂ। ਇਸ਼ਕ ਤੇਰੇ ਵਿੱਚ ਪੈ ਕੇ, ਇਸ਼ਕ ਤੇਰੇ ਵਿੱਚ ਪੈ ਕੇ ਕਰ ਨਾ ਸਕਿਆ ਕਮਾਈਆਂ, ਕਰ ਨਾ ਸਕਿਆ ਕਮਾਈਆਂ। ਲੈਣਦਾਰ ਸੀ ਕਈ ਜਾਂਦੇ, ਲੈਣਦਾਰ ਸੀ ਕਈ ਜਾਂਦੇ, ਜਾਂਦੇ ਉਸ ਨਾਲ ਲੜ ਕੇ, ਜਾਂਦੇ ਉਸ ਨਾਲ ਲੜ ਕੇ। ਇੱਕ ਮੁੰਡਾ ਮਿਲਣ ਸੀ ਆਉਂਦਾ, ਆਉਂਦਾ ਸਾਈਕਲ ਉੱਤੇ ਚੜ੍ਹ ਕੇ, ਸਾਈਕਲ ਉੱਤੇ ਚੜ੍ਹ ਕੇ। ਇੱਕ ਮੁੰਡਾ ਮਿਲਣ ਸੀ ਆਉਂਦਾ, ਸਾਈਕਲ ਉੱਤੇ ਚੜ੍ਹ ਕੇ, ਸਾਈਕਲ ਉੱਤੇ ਚੜ੍ਹ ਕੇ ਹੋ।